Shambhu Border ਤੇ ਕਿਸ ਤਰ੍ਹਾਂ ਦੇ ਹੌਸਲੇ ਨੇ, ਤੁਹਾਨੂੰ ਦੱਸ ਦਿੰਦੇ ਹਾਂ, ਜਿੱਥੇ ਪੰਜਾਬ ਦਾ ਕਿਸਾਨ ਤਾਂ ਪੁੱਜੇ ਪੁੱਜੇ, ਹੁਣ ਹਰਿਆਣੇ ਦਾ ਕਿਸਾਨ ਵੀ ਬਰਾਬਰ ਭਾਈਵਾਲਤਾ ਨਜ਼ਰ ਆ ਰਿਹਾ, ਉਹੀ ਨਜ਼ਾਰਾ ਦਿੱਲੀ ਵਾਲਾ ਦਿਖਾਈ ਦੇ ਰਿਹਾ। ਆਓ ਗੱਲ ਕਰਦੇ ਹਾਂ ਕਿਵੇਂ ਦੇ ਹੌਸਲੇ ਨੇ ਮਨ 'ਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਦੇਖੋ, ਜੋ ਆਪਨੇ ਕਿਹਾ ਕਿ ਪੰਜਾਬ ਦਾ ਕਿਸਾਨ ਤਾਂ ਪਹੁੰਚਿਆ ਹੋਇਆ ਹੈ ਨਹੀਂ, ਹਰਿਆਣੇ ਵਾਲਾ ਵੀ, ਲੇਕਿਨ ਮੈਂ ਆਪ ਨੂੰ ਬਤਾਉਣਾ ਚਾਹੂੰਗਾ, ਹਰਿਆਣੇ ਵਾਲਾ ਕਿਸਾਨ ਤਕਰੀਬਨ ਪਿਛਲੀ 2 ਤਰੀਕ ਤੇ ਘਰਾਂ ਦੇ ਨਿਕਲੇ ਹੋਏ ਆਪਾਂ ਸਾਰੇ। ਇੱਕ ਮਹੀਨਾ ਹੋ ਗਿਆ ਤਕਰੀਬਨ, ਆਪਾਂ ਅੱਜ ਤੱਕ ਦੁਬਾਰਾ ਘਰ ਨਹੀਂ ਗਏ। ਹੌਸਲੇ ਪੂਰੇ ਬੁਲੰਦ ਆ, ਲੜਾਈ ਲੜਨੀ ਹੈ, ਡਟ ਕੇ ਲੜਨੀ ਹੈ, ਹੈ ਨੀ, ਚਾਹੇ ਸਰਕਾਰ ਕੁਝ ਵੀ ਕਰੇ। ਹਾਲੇ ਜਾਣ ਨਹੀਂ ਦਿੱਤਾ, ਕੋਈ ਦਿੱਕਤ ਨਹੀਂ, ਆਪਾਂ ਉਰੇ ਬੈਠ ਕੇ ਲੜਾਈ ਲੜ ਰਹੇ ਹਾਂ, ਕੋਈ ਐਸੀ ਗੱਲ ਨਹੀਂ ਹੈ।
ਗੱਲ ਤਾਂ ਇਹ ਹੈ ਕਿ ਅਸੀਂ ਲੜਨਾ ਹੈ, ਚਾਹੇ ਜਿੱਥੇ ਮਰਜ਼ੀ ਲੜਨਾ ਪੈ ਜੇ, ਅਸੀਂ ਖੜੇ ਹਾਂ। ਤੇ ਆਓ ਬਾਈ ਜੀ ਨਾਲ ਹੋਰ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਮਨ 'ਚ ਕੀ ਚੱਲ ਰਿਹਾ ਇਸ ਟਾਈਮ?
ਮਨ 'ਚ ਤਾਂ ਇਹੀ ਹੈ ਵੀ ਆਪਣਾ ਅੰਦੋਲਨ, ਜਿਹੜੀ ਆਪਣੀ ਮੰਗਾਂ ਸਾਰੀਆਂ ਮੰਗਾ ਕੇ ਹੀ ਇੱਥੋਂ ਉੱਠਣਾ, ਨਹੀਂ ਆਪਾਂ ਇੱਥੋਂ ਜਾਣ ਵਾਲੇ ਤਾਂ ਹੈ ਨਹੀਂ।
ਪਰ ਹਰਿਆਣਾ ਸਰਕਾਰ ਨੇ ਜਿਹੜੇ ਕਈ ਹੁਕਮ ਇਹੋ ਜਿਹੇ ਜਾਰੀ ਕੀਤੇ ਨੇ, ਤੁਹਾਡੇ ਪਾਸਪੋਰਟ ਰੱਦ ਕਰ ਦਾਂਗੇ, ਤੁਹਾਡੇ ਤੇ ਉਹ ਕਰ ਦਾਂਗੇ, ਉਸ ਚੀਜ਼ ਨੂੰ ਕੀ ਮੈਂ
ਸਰਕਾਰ ਦਾ ਇਹ ਤਾਨਾਸ਼ਾਹੀ ਰਵੱਈਆ ਹੈ, ਸ਼ੁਰੂ ਦਿਨ ਤੋਂ ਚੱਲਦਾ ਇਹ। ਦੇਖੋ, ਇਹ ਹਿਟਲਰ ਸ਼ਾਹੀ ਜਿਹੜੀ ਹਿਟਲਰ ਰਾਜ ਚਲਾਇਆ ਇਸ ਸਰਕਾਰ ਨੇ, ਇਹ ਤਾਂ ਸਰਕਾਰ ਤੋਂ ਕੋਈ ਵੀ ਦਬਣ ਵਾਲਾ ਨਹੀਂ। ਆਪਣੀ 13 ਤਰੀਕ ਤੋਂ ਟਰਾਲੀਆਂ ਨਿਕਲੀ ਵੀ ਆ, ਇੱਥੇ ਆਪਣਾ ਪੂਰਾ ਕਾਫਲਾ ਹਰਿਆਣੇ ਤੋਂ ਪੰਜਾਬ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ, ਬਿਲਕੁਲ ਵੀ ਝੁਕਣ ਵਾਲੇ ਹੈ ਨਹੀਂ। ਆਪਣੀ ਮੰਗਾਂ ਮੰਗਾ ਕੇ ਹੀ ਉਠਾਂਗੇ। ਸਰਕਾਰ ਚਾਹੇ ਸਾਡੇ ਪਾਸਪੋਰਟ ਰੱਦ ਕਰੇ, ਚਾਹੇ ਕੁਝ ਕਰੇ, ਚਾਹੇ ਸਾਡੀ ਜ਼ਮੀਨਾਂ ਖੋਵੇ, ਜ਼ਮੀਨਾਂ ਤਾਂ ਸਾਡੀ ਉਵੇਂ ਵੀ ਚਲੇ ਜਾਣੇ। ਦੇਖੋ, ਜੇ ਆਪਾਂ ਨਾ ਲੜੇ, ਜ਼ਮੀਨਾਂ ਸਾਡੀ ਪੂੰਜੀਪਤੀਆਂ ਦੇ ਕੋਲ ਚਲੇ ਜਾਣੇ, ਤੁਹਾਨੂੰ ਪਤਾ ਹੀ ਹੈ ਇਸ ਗੱਲ ਦਾ। ਤਾਂ ਆਪਾਂ ਲੜ ਕੇ ਹੀ ਮਰਨਾ ਪਸੰਦ ਕਰਾਂਗੇ, ਇਹਨਾਂ ਦੇ ਅੱਗੇ ਝੁਕਣਾ ਨਹੀਂ ਹੈ ਆਪਾਂ ਬਿਲਕੁਲ ਵੀ।
ਵੱਡੀ ਗੱਲ ਕੀਤੀ ਹੈ ਬਾਈ ਜੀ ਨੇ ਕਿ ਸੰਘਰਸ਼ ਅਸੀਂ ਵੈਸੇ ਹੀ ਮਰੇ ਹੋਏ ਆ, ਪਰੰਤੂ ਲੜਨਾ ਸਾਡਾ ਹੱਕ ਇਸ ਲਈ ਬਣ ਗਿਆ, ਜ਼ਰੂਰੀ ਬਣ ਗਿਆ, ਕਿਉਂਕਿ ਹੁਣ ਕਰੋ ਜਾਂ ਮਰੋ ਵਾਲੀ ਪੋਜੀਸ਼ਨ, ਜਿੱਥੇ ਨੌਜਵਾਨ ਕਹਿੰਦੇ ਹੁਣ ਕਰੋ ਤੇ ਮਰੋ ਦੀ ਲੜਾਈ ਸਾਹਮਣੇ ਹੈ। ਤੇ ਬਜ਼ੁਰਗ ਕੀ ਸੋਚਦੇ ਨੇ, ਇੰਨੇ ਦਿਨਾਂ ਘਰੋਂ ਛੱਡ ਕੇ ਆਏ ਹੋਏ ਨੇ, ਕੀ ਸੋਚਦੇ ਹੋ ਬਾਪੂ ਜੀ ਇਸ?
ਬਸ ਸੋਚਣਾ ਤਾਂ ਉਹੀ ਵੀ ਜਿੱਤ ਕੇ ਜਾਏਂਗੇ, ਨਹੀਂ ਨਹੀਂ ਜਾਂਦੇ ਉਰੇ ਤੇ। ਡਟੇ ਬੈਠੇ ਆ, ਹੌਸਲੇ ਬੁਲੰਦ ਹੈ, ਕੋਈ ਮਰਨੇ ਕੀ ਪਰਵਾਹ ਨਹੀਂ ਹੈ ਵੀ ਕੋਈ ਗੋਲਾ ਗੇਰ ਦੇਗਾ। ਉਨਤੇ ਨਹੀਂ ਪਹਿਲਾਂ ਡਰੇ ਨਾ ਹੀ ਡਰੇ। ਹਾਂ, ਕੋਈ ਚੱਕਰੋਂ ਨਹੀਂ ਹੈ। ਅੱਛਾ, ਇੱਕ ਬੇਨਤੀ ਮੈਂ ਹੋਰ ਕਰਾਂ, ਜਿਹੜੇ ਮਾਰੇ ਭਾਈਆਂ ਦਾ ਨੁਕਸਾਨ ਹੋਇਆ ਨਾ ਅੰਦੋਲਨ ਦੇ ਵਿੱਚ, ਵੀ ਚਲੋ ਗੌਰਮੈਂਟ ਕੇ ਵੀ ਹਾੜੇ ਕੱਢ ਕੇ ਕੋਈ ਫਾਇਦਾ ਨਹੀਂ ਹੈ, ਵੀ ਜਿਨ੍ਹਾਂ ਕੇ ਬੱਚਿਆਂ ਦੇ ਨੁਕਸਾਨ ਹੋਏ ਆ, ਉਹਨਾਂ ਕੇ ਪਾਸ ਉਹਨਾਂ ਕੇ ਖਾਤੇ ਨੰਬਰ ਦੇ ਜਹਾਂ, ਉਹਨਾਂ ਨੂੰ ਆਪਾਂ 100 100 50 50 ਰੁਪਏ ਹਰ ਇੱਕ ਬੰਦੇ ਨੂੰ ਪਾਣੇ ਚਾਹੀਦੇ ਆ। ਜਿਤਨੇ ਵੀ ਆਪਣੇ ਹਿੰਦੁਸਤਾਨ ਕੇ ਸਰਦਾ ਸਮਾਨ 50 100 ਤੋਂ ਹਰ ਇੱਕ ਪਾ ਸਕਾ, ਜਿਹੜੇ ਤਕੜੇ ਹੋ ਵੱਧ ਵੀ ਪਾ ਸਕਾਂ। ਆਪਣੇ ਬੱਚਿਆਂ ਵਰਗੇ ਬੱਚੇ ਐ। ਜਿਹੜੇ ਲੀਡਰ ਐ ਆਪਣੇ, ਉਹਨਾਂ ਨੇ ਕੋਈ ਕਿਸੇ ਨੂੰ ਨਹੀਂ ਕਿਹਾ, ਆਪਣੇ ਬੁਲੰਦ ਹੌਸਲੇ ਹਰ ਇੱਕ ਬੰਦੇ ਕੇ, ਕਿਸੇ ਨੇ ਲੜਨੇ ਨੂੰ ਨਹੀਂ ਕਿਹਾ ਹੈ। ਵੀ ਕਹਿੰਦੇ ਹੋਏ ਆਪਾਂ ਵੀ ਲੀਡਰ ਨਿਕੰਮੇ ਐ, ਲੀਡਰ ਵਧੀਆ ਬੰਦੇ ਆ, ਲੀਡਰਾਂ ਨਾਲ ਰੋਕੇ ਐ, ਪਰ ਹੌਸਲੇ ਲੋਕਾਂ ਦੇ ਨਹੀਂ ਰੁਕਦੇ ਹੈ, ਬੱਚਿਆਂ ਦੇ ਹੌਸਲੇ ਹੈ ਆਪਣੇ, ਕੋਈ ਮਰਨੇ ਦੇ ਕਿਸੇ ਨੂੰ ਕੋਈ ਪਰਵਾਹ ਨਹੀਂ ਹੈ। ਹਾਂ, ਹਰ ਟਾਈਮ ਮਸਤੀ ਮਾਂ।
ਬਾਪੂ ਜੀ ਨੇ ਇੱਕ ਬਹੁਤ ਵਧੀਆ ਗੱਲ ਕੀਤੀ ਹੈ ਕਿ ਸਾਨੂੰ ਜਿੱਥੇ ਹੌਸਲੇ ਨੇ ਉੱਥੇ ਜੋਸ਼ ਵੀ ਹੈ, ਪਰੰਤੂ ਨਾਲ ਨਾਲ ਜਿਹੜੇ ਨੌਜਵਾਨਾਂ ਦਾ ਨੁਕਸਾਨ ਹੁੰਦਾ, ਕੁਛ ਵੀ ਹੁੰਦਾ, ਕਿਉਂਕਿ ਸੰਘਰਸ਼ ਦੌਰਾਨ ਜਦੋਂ ਲੜਾਈ ਹੁੰਦੀ ਹੈ ਤਾਂ ਇਹਦੇ ਵਿੱਚ ਬਹੁਤ ਕੁਝ ਦੇਖਣ ਨੂੰ ਮਿਲਦਾ ਹੈ। ਤੇ ਇਹਦੇ ਨਾਲ ਹੀ ਇੱਕ ਇਹੋ ਜਿਹਾ ਨੌਜਵਾਨ ਵੀ ਨੇ ਜਿਨ੍ਹਾਂ ਨਾਲ ਇਹ ਚੀਜ਼ਾਂ ਬੀਤੀਆਂ ਨੇ, ਆਓ ਉਹਨਾਂ ਦੇ ਮੂੰਹੋਂ ਸੁਣਦੇ ਹਾਂ। ਤੁਹਾਡੇ ਨਾਲ ਕੀ ਹੋਇਆ ਬਾਈ ਜੀ?
यहाँ बैठे जी, बस प्रशासन तंग कर रहा जी। घर लड़का जी मेरा, उसने झंडे के साथ फोटो पै दी थी, उसनू भी कह रहे पर्चा दर्ज करांगे। 15 साल का बच्चा जी, उसनू क्या पता था बच्चे नू, और कोई गुनाह भी नहीं है जी। हमारा झंडा यूनियन है जी हमारी, उस गेल फोटो पाना कोई गुनाह थोड़ी है, कोई उसने बंदूक गेल थोड़ी फोटो पै दी जी। झंडा हमारी शक्ति है जी, वो जो हमारे साथ चला जी, हमारी पहचान है एक अपनी जथेबंदी है भारतीय किसान यूनियन शहीद भगत सिंह।
ਜੀ ਜੀ।
तो इसमें तो कोई वो नहीं, सरकार कर रही जी, कोई बात नहीं, तानाशाही वो अपना काम कर रही है, हम अपना हक सच की लड़ाई लड़ रहे हैं जी, रोटी की लड़ाई है, कोई जायज अपनी मांगा जी, कोई ऐसी बात नहीं है। कोई
ਕੋਈ ਮਨ 'ਚ ਤਾਂ ਨਹੀਂ ਕੁਛ ਇਸ ਸਮੇਂ ਦਾ ਤੁਹਾਡੇ ਚੱਲ ਰਿਹਾ ਕਿ ਬੱਚੇ ਦੇ ਵਿਰੁੱਧ ਪਰਚਾ ਦਰਜ ਹੋ ਗਿਆ, ਕੋਈ ਖੌਫ ਜਾਂ ਕੋਈ ਇਹੋ ਜਿਹੀ ਪੋਜੀਸ਼ਨ?
खौफ तो होंदा जी, अपने घर ही होंदे, हम यहाँ बैठे ना होंदे, खौफ वाली तो कोई बात नहीं।
ਜੀ
देखो खौफ तो हुआ जी, जे कोई हम गलत काम कर रहे हैं, मानो तो फकर है जी, हम लड़ाई लड़ रहे हैं, पूरे देश की लड़ रहे हैं, जो इंसान रोटी खावा उसकी लड़ाई है जी।
ਜੀ
वो भगवान ने हमारी ड्यूटी लगाई, प्राउड है जी मानू तो मान अपने ऊपर जी, हमारी बहुत ड्यूटी लगाई अपनी जथेबंदी जी, शहीद भगत सिंह टीम बहुत अच्छा काम कर रही जी, तो मानू बहुत खुशी हुआ जी, भगवान ने मानू इतना अच्छा मौका दिया, हक सच की लड़ाई लड़ने का मौका दिया जी, प्राउड है जी।
ਜੀ।
कोई ऐसी डरने की तो बात ही नहीं, डरते तो अपने घर होंगे, यहाँ क्यों आंदे जी।
ਨੌਜਵਾਨ ਸਾਥੀ ਨੇ ਬਹੁਤ ਵੱਡੀ ਗੱਲ ਕੀਤੀ ਹੈ ਕਿ ਅਸੀਂ ਇਸ ਲਈ ਜ਼ਰੂਰੀ ਹੌਸਲਾ ਰੱਖਦੇ ਹਾਂ, ਚਾਹੇ ਸਰਕਾਰ ਕੁਛ ਵੀ ਕਰੇ। ਜਿਵੇਂ ਬਾਈ ਜੀ ਨੇ ਦੱਸਿਆ ਕਿ ਸਾਡੇ ਹੌਸਲੇ ਬੁਲੰਦ ਨੇ, ਸਰਕਾਰ ਘਬਰਾ ਚੁੱਕੀ ਹੈ, ਪਰੰਤੂ ਜਥੇਬੰਦੀ ਦੇ ਲੀਡਰ ਕੀ ਸੋਚਦੇ ਨੇ, ਉਹ ਕੀ ਕਹਿਣਾ ਚਾਹੁੰਦੇ ਨੇ, ਆਓ ਉਹਨਾਂ ਦੇ ਰੂਬਰੂ।
ਦੇਖੋ, ਜਿਸ ਤਰ੍ਹਾਂ ਕਿ ਆਪ ਨੇ ਕਿਹਾ ਹੈ ਕਿ ਬੱਚੇ ਡਰੇ ਹੋਏ ਹੋਣੇ ਹੈ ਨੀ, ਲੇਕਿਨ ਬਾਈ ਨੇ ਕਿਹਾ ਕਿ ਜਜ਼ਬੇ ਆ ਸਾਰੇ ਪਰਿਵਾਰਾਂ ਨੂੰ, ਆਪਣਿਆਂ ਨੂੰ, ਆਪਣੇ ਘਰ ਵਾਲੀਆਂ, ਬੱਚੇ, ਸਾਰੇ ਪਰਿਵਾਰ ਇਕੱਲੇ ਇਕੱਲੇ ਬੈਠੇ ਨੇ, ਲੇਕਿਨ ਇੱਕ ਦਿਨ ਵੀ ਆਪਣਾ ਪਰਿਵਾਰ ਘਬਰਾਇਆ ਨਹੀਂ ਕੋਈ ਵੀ। ਆਪਣੇ ਘਰ ਖੁਦ ਸਾਰਿਆਂ ਦੇ 20 50 50 ਬੰਦੇ CRPF ਜਿਹੜੀਆਂ ਪੁਲਿਸਾਂ ਲਾਈ ਹੋਈਆਂ, ਹਰਿਆਣਾ ਪੁਲਿਸ ਕਾ ਹੋਰ, ਸਾਰਿਆਂ ਨੇ ਜਾ ਕੇ ਦਬਕੇ ਹੀ ਮਾਰੇ ਆ ਕਿ ਉਹਨਾਂ ਨੂੰ ਰੋਕੋ। ਦੇਖੋ, ਆਹ ਦੇਖੋ ਆਪ, ਆਹ ਨੋਟਿਸ ਵੀ ਭੇਜੇ ਆ ਉਹਨਾਂ ਨੇ ਹਰ ਘਰ ਦੇ ਵਿੱਚ ਕਿ ਕੁੜਕੀ ਕਰੀ ਜਾਣੀ ਆ ਜ਼ਮੀਨਾਂ ਦੀ
ਤੇ ਮੈਂ ਆਹ ਨੋਟਿਸ ਜ਼ਰੂਰ ਦੇਖਿਓ, ਇਹ
और किसी अधिकारी के साइन नहीं है जिस पर,
ਪੁਲਿਸਾਂ।
ਕੁਰਕੀ ਦੇ ਆਰਡਰ ਕੀਤੇ ਗਏ ਨੇ, ਆਹ ਇੱਕ ਸਬੂਤ ਹੈ।
ਹਾਂਜੀ ਹਾਂਜੀ ਹਾਂਜੀ, ਆਹ ਰੋਕਣੇ ਵਾਸਤੇ, ਠੀਕ ਹੈ ਨਾ। ਤੇ ਇਸ ਦੇ ਉੱਪਰ ਕਿਸੇ ਦਾ ਸਾਈਨ ਵੀ ਨਹੀਂ ਹੈ ਅਧਿਕਾਰੀ ਦੇ।
किसी अधिकारी के साइन भी नहीं है।
ਆਹ ਦੇਖੋ, ਆਹ ਸਿਰਫ ਅੰਦੋਲਨ ਨੂੰ ਦੱਬਣ ਦੀ ਗੱਲ ਕਰੀਏ ਹੈ ਨੀ, ਤੇ ਲੋਕਾਂ ਨੂੰ ਰੋਕਣ ਦੀ ਪ੍ਰੈਸ਼ਰ ਬਣਾਇਆ ਜਾ ਰਿਹਾ ਹਰਿਆਣੇ ਵਿੱਚ ਕੋਈ ਅੰਦੋਲਨ ਦੇ ਵਿੱਚ ਨਾ ਆਵੇ, ਲੇਕਿਨ ਫਿਰ ਵੀ ਲੋਕ ਕਹੀਂ ਨਾ ਕਹੀਂ, ਕਹੀਂ ਨਾ ਕਹੀਂ ਜ਼ਿਆਦਾ ਜਨਸੰਖਿਆ ਪਹੁੰਚ ਰਹੇ ਨੇ।
ਅੱਛਾ ਅੱਛਾ
ਠੀਕ ਹੈ, ਆਪਾਂ ਡਰਨੇ ਵਾਲੇ ਨਹੀਂ ਆ, ਕਿਉਂਕਿ ਹਰਿਆਣਾ ਔਰ ਪੰਜਾਬ ਦੋਨੋਂ ਭਾਈ, ਛੋਟਾ ਇੱਕ ਬੜਾ, ਦੋਨੇ ਲੜ ਕੇ ਆਪਣਾ ਅੰਦੋਲਨ ਲੜਨਾ ਆ, ਮਿਲ ਜੁਲ ਕੇ ਉਹ ਆਪਾਂ ਲੜਾਂਗੇ।
ਇੱਕ ਬਹੁਤ ਵੱਡੀ ਮਿਸਾਲ ਜ਼ਰੂਰ ਦਿੱਤੀ ਹੈ। ਇਹ ਮਿਸਾਲ ਉਹਨਾਂ ਲੋਕਾਂ ਲਈ ਵੀ ਹੈ ਜਿਹੜੇ ਬਾਹਰ ਬੈਠੇ ਨੇ ਅੰਦੋਲਨ ਤੇ, ਕਿ ਆਓ ਮਿਲ ਕੇ ਸੰਘਰਸ਼ ਲੜੀਏ ਤੇ ਜਿੱਤ ਹਾਸਲ ਕਰੀਏ, ਕਿਉਂਕਿ ਮਸਲਾ ਹੁਣ ਰੋਟੀ ਦਾ।